ਅਸਲ ਦੇ ਵਿੱਚ ਜੇ ਕੋਈ ਮਹਾਰਾਣੀ ਜਿੰਦ ਕੌਰ ਵਰਗੀ ਮਾਂ ਹੋਵੇ ਤੇ ਸੋਚੇ, ਅੱਜ ਦੀਆਂ ਮਾਵਾਂ ਤੋਂ ਤੇ ਆਪਣੀ ਅੱਖਾਂ ਦੇ ਚਾਰ ਬਾਲ ਨਹੀਂ ਸਾਂਭੇ ਜਾਂਦੇ। ਆਓ ਭੈਣੋ ਵਾਪਸ ਪਰਤੀਏ। ਇਸ ਧਰਮ ਨੇ ਸਾਨੂੰ ਜਿੰਨਾ ਸਤਿਕਾਰਿਆ ਏ ਨਾ, ਕਿਸੇ ਹੋਰ ਧਰਮ ਦੇ ਵਿੱਚ ਸਤਿਕਾਰ ਨਹੀਂ ਮਿਲਿਆ। ਭਾਵੇਂ ਗੱਲਾਂ ਕਰਨ ਲੋਕੀ ਵੀ ਜਿਹੜੇ ਇਹ ਬਾਹਰਲੇ ਦੇਸ਼ ਆ ਨਾ, ਇੱਥੇ ਇਸਤਰੀ ਨੂੰ ਬਰਾਬਰਤਾ ਦਾ ਹੱਕ ਹੈ, ਇੱਥੇ ਇਸਤਰੀ ਨੂੰ ਪੂਰਾ ਅਧਿਕਾਰ ਮਿਲਿਆ, ਪਰ ਚੇਤਾ ਰੱਖਿਓ, ਜਦੋਂ ਗੁਰੂ ਨਾਨਕ ਬਾਬਾ ਜੀ ਨੇ ਸਾਡੇ ਹੱਕ 'ਚ ਆਵਾਜ਼ ਮਾਰੀ ਆ ਨਾ, ਉਦੋਂ ਇਹਨਾਂ ਦੇਸ਼ਾਂ ਵਿੱਚ ਵੀ ਸਾਨੂੰ ਬਰਾਬਰਤਾ ਦਾ ਅਧਿਕਾਰ ਨਹੀਂ ਸੀ। ਕਿਸੇ ਵੀ ਧਰਮ ਵਿੱਚ ਅੱਜ ਵੀ ਸਾਨੂੰ ਸਤਿਕਾਰਿਆ ਨਹੀਂ ਜਾਂਦਾ। ਕਿਸੇ ਮਰਜ਼ੀ ਧਰਮ ਦੀ ਗੱਲ ਕਰੋ, ਹਿੰਦੂ ਧਰਮ ਨੇ ਵੀ ਸਾਨੂੰ ਧੁਤਕਾਰਿਆ, ਇੱਥੋਂ ਤੱਕ ਕਹਿ ਦਿੱਤਾ ਇਹਦੇ ਨਾਲ ਪਸ਼ੂਆਂ ਵਾਲਾ ਵਿਵਹਾਰ ਹੋਣਾ ਚਾਹੀਦਾ ਹੈ। ਗੋਰਖਨਾਥ ਕਹਿੰਦਾ ਇਸਤਰੀ ਬਘਿਆੜੀ ਹੈ। ਕਿਸੇ ਨੇ ਕਿਹਾ ਇਹਦੀ ਗਿੱਚੀ ਪਿੱਛੇ ਮਾਤੇ ਪੈਰ ਦੀ ਜੁੱਤੀ ਹੈ। ਈਸਾਈ ਧਰਮ ਦੇ ਵਿੱਚ ਅੱਜ ਵੀ ਜਿਹੜਾ ਉਹਨਾਂ ਦਾ ਪੋਪ ਹੈ, ਉਹਨਾਂ ਦੀ ਇਹ ਸ਼ਰਤ ਹੈ ਵੀ ਤੂੰ ਵਿਆਹ ਨਹੀਂ ਕਰਾਉਣਾ। ਜੇ ਕਿਤੇ ਮੈਰਿਜ ਕਰਾ ਲਈ, ਵਿਆਹ ਕਰਾ ਲਿਆ, ਤੂੰ ਪੋਪ ਬਣ ਹੀ ਨਹੀਂ ਸਕਦਾ, ਕਿਉਂਕਿ ਜਿਹੜੀ ਇਸਤਰੀ ਹੈ ਇਹ ਪਾਪ ਦੀ ਮੂਰਤ ਹੈ, ਇਹ ਅਰਧ ਸ਼ਰੀਰੀ ਹੈ। ਪਰ ਗੁਰੂ ਨਾਨਕ ਬਾਬਾ ਜੀ ਦੇ ਧਰਮ ਨੇ ਸਾਨੂੰ ਸਤਿਕਾਰਿਆ, ਕੌਰ ਦਾ ਲਕਬ ਦਿੱਤਾ। ਕੌਰ ਦਾ ਅਰਥ ਹੈ ਰਾਜ ਕੁਮਾਰ। ਤੇ ਅੱਜ ਸਾਡਾ ਫਰਜ਼ ਬਣਦਾ ਉਸ ਲਕਬ ਨੂੰ ਸਾਂਭ ਕੇ ਰੱਖੀਏ, ਅੰਮ੍ਰਿਤ ਛਕੀਏ। ਵੀਰਾਂ ਨੇ ਸਿੰਘ ਤੇ ਭੈਣਾਂ ਨੇ ਕੌਰ ਬਣਨਾ ਤੇ ਅੰਮ੍ਰਿਤ ਛਕ ਕੇ ਗੁਰੂ ਦੀ ਗੱਲ ਵੀ ਮੰਨਣੀ ਆ, ਪੰਜ ਕਕਾਰਾਂ ਦੇ ਧਾਰਨੀ ਹੋਣਾ, ਇਹਨਾਂ ਦੀ ਸਿੱਖਿਆ ਨੂੰ ਵੀ ਮਨ 'ਚ ਵਸਾਉਣਾ। ਸੋ ਆਪਾਂ ਇੱਥੋਂ ਤੱਕ ਗੁਰਬਾਣੀ ਦੇ ਨਾਲ ਵੀ ਤੇ ਥੋੜਾ ਨਾਲ ਨਾਲ ਇਤਿਹਾਸ ਦੇ ਵਿੱਚੋਂ ਵੀ ਸਿੱਖਿਆ ਲੈਣ ਦੀ ਕੋਸ਼ਿਸ਼ ਕੀਤੀ ਆ। ਬਾਣੀ ਨੂੰ ਘਰਾਂ 'ਚ ਲੈ ਕੇ ਜਾਈਏ, ਕਿਉਂਕਿ ਜਿਨ੍ਹਾਂ ਦਾ ਅੱਜ ਅਸੀਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਨਾ, ਗੁਰੂ ਹਰਰਾਏ ਪਾਤਸ਼ਾਹ ਜੀ, ਇਹਨਾਂ ਨੇ ਬਾਣੀ ਨੂੰ ਕਿੰਨਾ ਸਤਿਕਾਰ ਦਿੱਤਾ। ਸਾਡੇ ਗੁਰੂ ਪਾਤਸ਼ਾਹ ਜੀ ਨੇ ਆਪਣੇ ਪੁੱਤ ਨੂੰ ਵੀ ਮੱਥੇ ਨਹੀਂ ਸੀ ਲਾਇਆ। ਬਾਣੀ ਦੇ ਸਤਿਕਾਰ ਵਿੱਚ ਕਿੰਨਾ ਬਾਣੀ ਨੂੰ ਮਾਣ ਦਿੱਤਾ। ਤੇ ਇਸ ਬਾਣੀ ਨੂੰ ਆਪਾਂ ਜੇ ਘਰ ਵਿੱਚ ਲੈ ਕੇ ਜਾਵਾਂਗੇ, ਪ੍ਰਕਾਸ਼ ਪੁਰਬ ਮਨਾਏ ਤਾਂ ਹੀ ਸਫਲੇ ਹੋਣਗੇ। ਸੋ ਆਓ ਇੱਥੋਂ ਤੱਕ ਜਿੰਨੀਆਂ ਵੀ ਵਿਚਾਰਾਂ ਸਾਂਝੀਆਂ ਕੀਤੀਆਂ, ਸਾਰੀਆਂ ਪੱਲੇ ਬੰਨ੍ਹ ਕੇ ਲੈ ਕੇ ਜਾਇਓ। ਜੇ ਕਿਸੇ ਨੂੰ ਕੁਝ ਸਮਝ ਨਾ ਲੱਗਿਆ ਹੋਵੇ, ਕਈ ਵਾਰ ਸਮਝਾਉਣ 'ਚ ਫਰਕ ਰਹਿ ਜਾਂਦਾ ਹੈ, ਕਈ ਵਾਰ ਸਮਝਣ 'ਚ ਫਰਕ ਰਹਿ ਜਾਂਦਾ ਹੈ, ਜ਼ਰੂਰ ਬਾਅਦ ਵਿੱਚ ਪੁੱਛ ਲਿਓ ਤੁਸੀਂ ਜੇ ਤੁਹਾਨੂੰ ਨਾ ਕੁਝ ਪਤਾ ਲੱਗਿਆ ਹੋਵੇ। ਅਸੀਂ ਸਮਾਪਤੀ ਤੋਂ ਬਾਅਦ ਹੀ ਜਾਵਾਂਗੇ, ਕਿਉਂਕਿ ਗੁਰੂ ਦਾ ਸਤਿਕਾਰ ਇਹੀ ਆ, ਪਹਿਲਾਂ ਆਪਣੇ ਗੁਰੂ ਜੀ ਜਾਣਗੇ। ਆਪਾਂ ਨੂੰ ਕਲਾਸਾਂ 'ਚ ਸਿਖਾਉਂਦੇ ਸੀ ਨਾ, ਪਹਿਲਾਂ ਟੀਚਰ ਜਾਂਦਾ ਹੁੰਦਾ, ਵਿਦਿਆਰਥੀ ਬਾਅਦ ਵਿੱਚ ਜਾਂਦੇ ਨੇ। ਆਪਾਂ ਕਈ ਵਾਰ ਕਾਹਲ ਕਰਦੇ ਹਾਂ, ਚਲੋ ਜੇ ਕੋਈ ਜ਼ਿਆਦਾ ਹੀ ਮਜਬੂਰੀ ਹੋਵੇ ਉਹ ਤੇ ਵੱਖਰੀ ਗੱਲ ਹੈ। ਜੇ ਹੁਣ ਆਪਣੇ ਕੋਲ ਸਮਾਂ ਵੀ ਹੈ ਤੇ ਗੁਰੂ ਦੇ ਸਤਿਕਾਰ ਨੂੰ ਮੁੱਖ ਰੱਖਦੇ ਇੱਦਾਂ ਹੀ ਸਜੇ ਰਹਿਣਾ। ਪਹਿਲਾਂ ਗੁਰੂ ਜੀ ਜਾਣਗੇ, ਆਪਾਂ ਸਾਰਿਆਂ ਨੇ ਬਾਅਦ ਵਿੱਚ ਜਾਣਾ। ਜਿੱਥੇ ਇੰਨਾ ਟਾਈਮ ਬੈਠੇ ਆ ਉੱਥੇ ਹੋਰ ਬੈਠਾਂਗੇ। ਤੇ ਜੇ ਤੁਹਾਨੂੰ ਸਮਝ ਨਾ ਲੱਗੀ ਹੋਵੇ ਸਮਾਪਤੀ ਤੇ ਮੇਰੇ ਤੋਂ ਪੁੱਛ ਲਿਓ, ਪਰ ਕੋਈ ਸ਼ੰਕਾ ਨਾ ਲੈ ਕੇ ਜਾਇਓ, ਕਿਉਂਕਿ ਆਪਾਂ ਇਹ ਗੁਰੂ ਦੀਆਂ ਗੱਲਾਂ ਸਮਝਣੀਆਂ ਸਮਝੀਆਂ ਨੇ। ਗੁਰੂ ਦੀ ਗੱਲ ਤੇ ਕਿਸੇ ਨੂੰ ਸ਼ੰਕਾ ਨਹੀਂ ਹੋਣਾ ਚਾਹੀਦਾ। ਤੇ ਸਾਰੇ ਪਿਆਰ ਇਤਫਾਕ ਨਾਲ ਰਹੀਏ। ਸਾਡੇ ਵਿੱਚ ਅੱਜ ਧੜੇ ਬੰਦੀਆਂ ਕਿਉਂ ਬਣੀਆਂ? ਇੱਕੋ ਕਾਰਨ ਹੈ। ਦੋ ਚਾਰ ਸਿੱਖਾਂ ਦਾ ਮੂੰਹ ਕਿੱਧਰ ਹੈ, ਦੋ ਚਾਰ ਦਾ ਕਿੱਧਰ ਹੈ? ਕਾਰਨ ਕੀ ਬਣਿਆ? ਏਕਤਾ ਕਿਉਂ ਨਹੀਂ? ਉਹ ਕਾਰਨ ਨੂੰ ਲੱਭੀਏ। ਕਾਰਨ ਇੱਕੋ ਆ, ਅੱਜ ਹਰ ਕੋਈ ਆਪੋ ਆਪਣੀ ਮੱਤ ਦੀ ਡਫਲੀ ਵਜਾ ਰਹੀ ਹੈ। ਹਰ ਕੋਈ ਕਹਿ ਰਿਹਾ ਮੇਰੀ ਸੁਣੋ, ਦੂਜਾ ਕਹਿੰਦਾ ਨਹੀਂ ਮੇਰੀ ਸੁਣੋ, ਸਾਡੇ ਬਾਬਾ ਜੀ ਨੇ ਇਦਾਂ ਕਿਹਾ ਸੀ। ਦੂਜਾ ਕਹਿੰਦਾ ਨਹੀਂ ਸਾਡੇ ਬਾਬਾ ਜੀ ਇਦਾਂ ਕਹਿੰਦੇ ਨੇ, ਆਹ ਗੱਲ ਸੁਣੋ। ਜਿਸ ਦਿਨ ਅਸੀਂ ਕਹਿ ਦਿੱਤਾ ਵੀਰ ਨਾ ਤੇਰੀ ਨਾ ਮੇਰੀ, ਚੱਲ ਗੁਰੂ ਤੋਂ ਪੁੱਛ ਲੈਨੇ ਆ, ਜੋ ਗੁਰੂ ਕਹਿ ਦੇਵੇਗਾ ਨਾ ਉਹੀ ਮੰਨ ਲਾਂਗੇ, ਸਾਡੇ ਵਿੱਚ ਏਕਤਾ ਆਉਂਦਿਆਂ ਵੀ ਦੇਰ ਨਹੀਂ ਲੱਗਣੀ। ਗੁਰੂ ਦੀ ਅਗਵਾਈ 'ਚ ਚੱਲੀਏ, ਗੁਰੂ ਦੇ ਬਚਨ ਮੰਨੀਏ, ਆਪਣੀ ਮੱਤ ਤਿਆਗੀਏ, ਗੁਰੂ ਦੀ ਮੱਤ ਲਈਏ। ਤਿਆਗੈ ਮਨ ਕੀ ਮੱਤੜੀ ਵਿਸਾਰੇ ਦੂਜਾ ਭਾਉ ਜੀਉ ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਆਓ ਸਾਰੇ ਭੈਣ ਭਰਾ ਗੁਰੂ ਦੀ ਮੱਤ ਨੂੰ ਅੱਗੇ ਰੱਖ ਕੇ ਚੱਲਣ ਦੀ ਕੋਸ਼ਿਸ਼ ਕਰੀਏ, ਫਿਰ ਪਿਆਰ ਏਕਤਾ ਇਤਫਾਕ ਆਉਂਦਿਆਂ ਵੀ ਦੇਰ ਨਹੀਂ ਲੱਗਣੀ। ਸਾਰੀ ਸੰਗਤ ਦਾ ਧੰਨਵਾਦ, ਬਹੁਤ ਪਿਆਰ ਨਾਲ ਸੁਣਿਆ। ਸਤਿਗੁਰੂ ਜੀ ਦਾ ਧੰਨਵਾਦ ਜਿਨ੍ਹਾਂ ਨੇ ਗੋਦ ਵਿੱਚ ਬਿਠਾ ਕੇ ਵਿਚਾਰਾਂ ਕਰਵਾਈਆਂ ਨੇ। ਗੁਰੂ ਘਰ ਦੇ ਵਜ਼ੀਰ ਗ੍ਰੰਥੀ ਵੀਰ ਦਾ ਵੀ ਬਹੁਤ ਧੰਨਵਾਦ ਹੈ ਜੋ ਇੰਨਾ ਵਧੀਆ ਸਹਿਯੋਗ ਦੇ ਰਹੇ ਨੇ। ਪ੍ਰਬੰਧਕ ਕਮੇਟੀ, ਮੈਨੂੰ ਪ੍ਰਬੰਧਕ ਵੀਰਾਂ ਨੇ ਦੱਸਿਆ ਸੀ ਵੀ ਲਗਭਗ ਅੱਠ ਪਿੰਡ ਨੇ ਜਿਹੜੇ ਰਲ ਮਿਲ ਕੇ ਇੱਦਾਂ ਸਮਾਗਮ ਕਰਾਉਂਦੇ ਨੇ, ਬਹੁਤ ਚੰਗੀ ਗੱਲ ਹੈ। ਜਿੰਨੇ ਵੀ ਪਿੰਡ ਨੇ ਉਹ ਸਾਰੇ ਪਿੰਡਾਂ ਦਾ ਹੀ ਧੰਨਵਾਦ ਹੈ ਸੰਗਤਾਂ ਦਾ ਜੋ ਇੰਨਾ ਸਹਿਯੋਗ ਕਰ ਰਹੇ ਹੋ ਇੱਕ ਦੂਜੇ ਦਾ। ਇੱਦਾਂ ਹੀ ਮਾਲਕ ਜੀ ਦੇ ਚਰਨਾਂ 'ਚ ਅਰਦਾਸ ਹੈ, ਤੁਹਾਡਾ ਪਿਆਰ ਇੱਦਾਂ ਹੀ ਬਣਿਆ ਰਹੇ, ਆਪਾਂ ਗੁਰੂ ਜੀ ਦੇ ਬਚਨ ਇੱਦਾਂ ਹੀ ਮੰਨਦੇ ਰਹੀਏ, ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਿਚਾਰਾਂ ਕਰਦਿਆਂ ਭੁੱਲਾਂ ਹੋਣੀਆਂ ਸੁਭਾਵਿਕ ਨੇ, ਗੁਰੂ ਜੀ ਬਖਸ਼ਣ ਯੋਗ ਨੇ, ਬਖਸ਼ ਲੈਣ। ਪਿਆਰ ਤੇ ਸਤਿਕਾਰ ਨਾਲ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।